ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ ਦੇ ਜੋ ਮੌਜੂਦਾ ਹਾਲਾਤ ਨੇ, ਉਹਨਾਂ ਨੂੰ ਦੇਖ ਕੇ ਲੋਕਾਂ ਨੂੰ ਉਹਨਾਂ ਵਿੱਚੋਂ ਕੱਢਣ ਦੀ ਲੋੜ ਹੈ, ਬੀਜੇਪੀ ਨਾਲ ਜੁੜਨ ਦੀ ਲੋੜ ਹੈ, ਤਾਂ ਤੁਹਾਨੂੰ ਕਿਹੜੇ ਹਾਲਾਤ ਲੱਗਦੇ ਨੇ ਜਿਨ੍ਹਾਂ ਕਰਕੇ ਤੁਹਾਨੂੰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਆਉਣੀ ਚਾਹੀਦੀ ਹੈ, ਜਾਂ ਤੁਹਾਡੇ ਕੋਲੋਂ ਕੀ ਵਿਜ਼ਨ ਹੈ ਕਿ ਲੋਕ ਤੁਹਾਡੇ ਨਾਲ ਜੁੜਨ? ਬੇਰੁਜ਼ਗਾਰੀ ਦੇ ਮੁੱਦੇ ਨੂੰ ਲੈ ਕੇ ਤੁਸੀਂ ਕਿੱਦਾਂ ਦੇਖਦੇ ਹੋ ਕਿ ਤੁਹਾਡੀ ਸਰਕਾਰ, ਤੁਸੀਂ ਸਰਕਾਰ ਦੀ ਗੱਲ ਕਰ ਰਹੇ ਹੋ ਕਿ ਸੈਂਟਰ ਦੇ ਵਿੱਚ ਸਰਕਾਰ ਹੈ ਬੀਜੇਪੀ ਦੀ, ਤਾਂ ਲੋਕ ਚਾਹੁੰਦੇ ਨੇ ਕਿ ਸਟੇਟ ਦੇ ਵਿੱਚ ਸਰਕਾਰ ਆਵੇ, ਤਾਂ ਤੁਹਾਡੇ ਕੋਲ ਕੀ ਵਿਜ਼ਨ ਹੋਊਗਾ, ਬੇਰੁਜ਼ਗਾਰੀ ਨੂੰ ਕਿੱਦਾਂ ਦੂਰ ਕਰ ਸਕਦੇ ਹਾਂ?
ਅੱਜ ਪੰਜਾਬ ਦੇ ਵਿੱਚ ਲੋਕ ਤਰਾਹ ਤਰਾਹ ਕਰ ਰਹੇ ਆ। ਇੱਕ ਤੇ ਹੁੰਦੀ ਹੈ ਕੁਦਰਤੀ ਆਪਦਾ। ਕੁਦਰਤੀ ਆਪਦਾ ਆਵੇ ਤੇ ਸਮਝਿਆ ਜਾ ਸਕਦਾ ਹੈ ਕਿ ਕੁਦਰਤੀ ਆਪਦਾ ਆਈ ਹੈ। ਇੱਕ ਹੁੰਦੀ ਆ ਲੋਕਲ ਪੋਲੀਟੀਕਲ ਪਾਰਟੀਆਂ ਵੱਲੋਂ ਆਪਦੇ ਸਵਾਰਥਾਂ ਨੂੰ ਅੱਗੇ ਰੱਖ ਕੇ ਪੈਦਾ ਕੀਤੀਆਂ ਗਈਆਂ ਆਪਦਾ ਲੋਕਾਂ ਵਾਸਤੇ। ਅੱਜ ਸਾਡਾ ਪੰਜਾਬ ਉਹਨਾਂ ਆਪਦਾਵਾਂ ਵਿੱਚੋਂ ਨਿਕਲ ਰਿਹਾ। ਪੰਜਾਬ ਦੇ ਬੱਚੇ ਪੰਜਾਬ ਤੋਂ ਬਾਹਰ ਜਾ ਕੇ ਕਾਮਯਾਬ ਹੋ ਜਾਂਦੇ, ਵੱਡੇ ਵੱਡੇ ਕਾਰੋਬਾਰ ਕਰਦੇ ਆ, ਨਾਂ ਕਮਾਉਂਦੇ ਆ। ਨਾਂ ਤੇ ਅਲਟੀਮੇਟ ਪੰਜਾਬ ਦਾ ਹੀ ਉੱਚਾ ਹੁੰਦਾ ਹੈ। ਜੇ ਉਹੀ ਨਾਂ, ਉਹੀ ਕਾਮਯਾਬੀ ਸਾਨੂੰ ਪੰਜਾਬ 'ਚ ਮਿਲੇ ਤੇ ਮੈਨੂੰ ਲੱਗਦਾ ਚਾਰ ਚੰਨ ਪੰਜਾਬ ਨੂੰ ਹੋਰ ਜ਼ਿਆਦਾ ਲੱਗਣ।